ਵਿਕਰਮਜੀਤ ਸਿੰਘ।
ਕਿੱਥੋਂ ਆਏ ਹੋ?
ਭੁੱਲਰ ਪਿੰਡ।
ਤਾਂ ਕੀ ਗੱਲਬਾਤ ਕੀ ਹੈ ਜਿਹੜਾ ਨੌਜਵਾਨ ਡਿਪੋਰਟ ਹੋ ਕੇ ਆ ਰਹੇ ਤੁਹਾਡੇ ਪਿੰਡ ਦਾ ਕਿਹੜਾ?
ਫੇਰ ਬੋਲੋ ਜੀ।
ਤੁਹਾਡੇ ਪਿੰਡ ਦਾ ਕਿਹੜਾ ਨੌਜਵਾਨ ਜਿਹੜਾ ਤੁਸੀਂ ਲੈਣ ਆਏ ਹੋ?
ਗੁਰਜਿੰਦਰ ਸਿੰਘ ਜੀ।
ਹਾਂਜੀ, ਇਹ ਕਦੋਂ ਗਿਆ ਸੀ?
ਇਹ 8 ਤੋਂ 9 ਮਹੀਨੇ ਪਹਿਲਾਂ।
ਕੀ ਪਰਿਵਾਰ ਵਿੱਚ ਕੌਣ?
ਪਰਿਵਾਰ ਦੇ ਦੋ ਸਿਸਟਰ ਤੇ ਇੱਕ ਮਦਰ ਤੇ ਫਾਦਰ ਦੀ ਡੈਥ ਹੋਈ।
ਸੋ ਕੀ ਲੱਗਦਾ ਹੈ ਕਿ ਜਿਵੇਂ ਕਿ ਪਿਛਲੀ ਵਾਰੀ ਵੀ ਡਿਪੋਰਟ ਹੋ ਕੇ ਨੌਜਵਾਨ ਆਏ, ਇਸ ਵਾਰੀ ਵੀ ਆ ਰਹੇ, ਕਿਵੇਂ ਦੇਖਦੇ?
ਨਹੀਂ, ਗਲਤ ਆ ਜੀ। ਜਿਹੜੇ ਹੁਣ ਮੁੰਡੇ ਚੱਲ ਗਏ, ਇਹਨਾਂ ਨੂੰ ਡਿਪੋਰਟ ਨਹੀਂ ਕਰਨਾ ਚਾਹੀਦਾ।
ਤਾਂ ਪਿੰਡ ਦੇ ਵਿੱਚ ਕੋਈ ਹੋਰ ਨੌਜਵਾਨ ਵੀ ਇਸ ਤਰੀਕੇ ਦੇ ਗਏ ਹੋਣ?
ਪਿੰਡੋਂ ਪਿੰਡੀ ਗਏ ਹੋਏ ਆ ਜੀ, ਹਰ ਪਿੰਡ 'ਚ ਗਏ ਹੋਏ।
ਕੀ ਲੱਗਦਾ ਗੈਰ ਕਾਨੂੰਨੀ ਤਰੀਕੇ ਨਾਲ ਬਾਹਰਲੇ ਦੇਸ਼ ਨਾਲ ਨਹੀਂ ਜਾਣਾ ਚਾਹੀਦਾ?
ਨਹੀਂ ਸੀ ਜਾਣਾ।
ਸੋ ਕਿਹੜੇ ਤਰੀਕੇ, ਸਹੀ ਤਰੀਕੇ ਨਾਲ ਹੀ ਜਾਣਾ?
ਸਹੀ ਤੇ ਲੀਗਲ ਤਰੀਕੇ ਨਾਲ ਸਟੱਡੀ ਵੀਜ਼ੇ ਤੇ ਜਾਣਾ ਚਾਹੀਦਾ ਜੀ।
ਗੁਰਜਿੰਦਰ ਸਿੰਘ ਦੇ ਪਰਿਵਾਰ ਚ ਕੌਣ?
ਦੋ ਸਿਸਟਰ ਤੇ ਇੱਕ ਮਦਰ।
ਸੋ ਕੀ ਲੱਗਦਾ ਕਿ ਪਰਿਵਾਰ ਇਸ ਸਮੇਂ ਜਿਵੇਂ ਕਰਜ਼ਾ ਚੱਕ ਕੇ ਉਹਨੂੰ ਭੇਜਿਆ ਸੀ, ਕੀ ਲੱਗਦਾ ਕਿ ਪਰਿਵਾਰ ਦੇ ਜਿਹੜੇ ਹਾਲਾਤ ਕਿਵੇਂ ਨੇ?
ਹਾਲਾਤ ਪਰਿਵਾਰ ਗਰੀਬ, ਗਰੀਬ ਦੀ ਹਾਲਾਤ ਹੈ, ਗਰੀਬ ਹੈ, ਗਰੀਬ ਪਰਿਵਾਰ।
ਸੋ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਮਦਦ ਕਰਨ ਜੀ ਉਹਨਾਂ ਦੀ।
ਮੈਂ ਤੁਹਾਡਾ ਤੇ ਕੀ ਕਹਿਣਾ ਚਾਹੋਗੇ, ਅੱਜ ਜੋ ਤੁਹਾਡੀ ਡਿਊਟੀ ਲੱਗੀ ਹੈ ਐਸਜੀਪੀਸੀ ਵੱਲੋਂ ਇੱਥੇ ਏਅਰਪੋਰਟ ਤੇ, ਕੀ ਕਹਿਣਾ ਚਾਹੋਗੇ?
ਜੀ, ਮੇਰਾ ਨਾਮ ਸੰਦੀਪ ਸਿੰਘ ਹੈ। ਮੇਰੀ ਵਿਸ਼ੇਸ਼ ਤੌਰ ਤੇ ਐਸਜੀਪੀਸੀ ਵੱਲੋਂ ਇੱਥੇ ਡਿਊਟੀ ਲਾਈ ਗਈ ਆ। ਜਿਹੜੇ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਯਾਤਰੀ ਆ ਰਹੇ ਨੇ, ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਜਿਹੜਾ ਵਾ ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ਾਂ ਤੇ ਜਿਹੜਾ ਉਹ ਕੀਤਾ ਗਿਆ ਹੈ। ਇਸ ਤੋਂ ਇਲਾਵਾ ਵੋਲਵੋ ਬੱਸ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਏਅਰਪੋਰਟ ਤੇ ਭੇਜੀ ਗਈ ਆ, ਉਹਨਾਂ ਨੂੰ ਇੱਥੋਂ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਣਾ ਚਾਹੁੰਦੇ ਲਿਜਾਇਆ ਜਾਊਗਾ। ਉਹਨਾਂ ਦੇ ਪ੍ਰਸ਼ਾਦੇ ਪਾਣੀ ਦਾ ਵੀ ਸਾਰਾ ਉੱਥੇ ਪ੍ਰਬੰਧ ਹੈ। ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛੋਟੀਆਂ ਗੱਡੀਆਂ ਦਾ ਵਿਸ਼ੇਸ਼ ਪ੍ਰਬੰਧ ਕੀਤਾ ਹੋਇਆ ਹੈ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੇ ਪਹੁੰਚਾਉਣ ਵਾਸਤੇ। ਜਿੱਥੋਂ ਜਿੱਥੋਂ ਦਾ ਵੀ ਆ, ਪੰਜਾਬ ਜਾਂ ਆਊਟ ਆਫ ਸਟੇਟ ਦੇ ਵੀ ਹੋਣ, ਉਹਨਾਂ ਨੂੰ ਉਹਨਾਂ ਦੇ ਘਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਉਹ ਪਹੁੰਚਾਇਆ ਜਾਊਗਾ।